ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯਾਰਾਂ ਦੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯਾਰਾਂ ਦੀ ਪਾਰਟੀ ਮੁਰਦਾਬਾਦ। ਇਹਨਾਂ ਦੀ ਪਾਰਟੀ ਦੇ ਬੰਦੇ ਆ ਅਸੀਂ।
ਸਰ, ਇੱਕ ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ, ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ,
ਕਿੰਨੀ ਅੱਗ ਲੱਗਦੀ ਹੈ ਜੀ?
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ ਦੇ
ਆ ਹੁਣ ਜਦੋਂ ਨਾੜ ਨੂੰ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਲੱਗੂ ਫੇਰ ਕਿਵੇਂ ਆਜੂ ਕਮੈਂਟ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ, ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ।
ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ? ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਬਾਈ ਜੇ ਇੱਕ ਮਿੰਟ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੇ ਨੇ ਜੀ,
ਕਹੀ ਹੈ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ
ਪਰ
ਨਹੀਂ ਨਹੀਂ,
ਤੇ 100% ਸਹਿਮਤ ਹਾਂ,
ਸਾਡੇ ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਬਿਲਕੁਲ ਨਹੀਂ।
ਮੰਡੀ 'ਚ ਇੱਕ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਲੱਗਿਆ ਹੋਇਆ।
ਮਿੰਟ, ਜੌੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ
ਸਰ, ਪੱਖ ਕਲੀਅਰ ਕਰੋ ਤੁਸੀਂ।
ਨਹੀਂ ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ ਜੀ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ, ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ ਆ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸ਼ੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ? ਇੱਕ ਮਿੰਟ, ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ। ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀਆਂ ਨੇ ਜੀ ਬਹੁਤ, ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ ਜੀ,
ਨਹੀਂ ਨਹੀਂ ਨਹੀਂ, ਤੁਸੀਂ ਵੀ
ਇਹ ਤਾਂ ਕੋਈ
ਇਹ ਤਾਂ ਤੁਸੀਂ ਗੱਲ ਹੋਰੇ
ਸਿਆਣੇ। ਇੱਕ ਮਿੰਟ ਜਿਹੜੀ,
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ,
ਅਸੀਂ
ਦੇਖੋ ਅਸੀਂ ਇਲੈਕਸ਼ਨ
ਇੱਕ ਮਿੰਟ,
ਕਦੋਂ ਕਿਹਾ ਵੀ
ਨੇ,
ਦੇਖੋ ਤੁਸੀਂ
ਬਸ ਸਿਆਣੇ ਨਹੀਂ ਹੈਗੇ?
ਅਸੀਂ ਜਵਾਬ ਲੈਣਾ ਜੀ
ਇੱਕ ਮਿੰਟ,
ਇਹ ਚੀਜ਼ ਅਸੀਂ
ਅਸੀਂ ਤੁਹਾਤੋਂ।
ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਬਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ
ਕੱਲੇ ਕੱਲੀ ਕੰਪਲੀਟ।
ਇੱਕ ਇੱਕ ਜੀ
ਹੁਣ ਇੱਕ
ਮੇਰੇ ਕੋਲ ਨਹੀਂ।
135 ਟਰਾਲੀਆਂ ਚੋਰੀ ਹੋਈਆਂ ਨੇ, 135 ਟਰਾਲੀਆਂ ਚੋਰੀ ਹੋਈਆਂ ਨੇ।
ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ?
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ
ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ ਨੂੰ, ਤੁਹਾਨੂੰ
ਬਲਵੰਤ ਸਿੰਘ
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸ਼ੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ।
ਤਾਂ ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ। ਸਾਡੀ ਵੀ ਕਣਕ
ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ,
ਪੰਜਾਬ ਮੈਨੂੰ ਦਿਓ, ਮੈਂ ਮੁੱਖ ਮੰਤਰੀ ਸਾਹਿਬ ਨੂੰ
ਬੱਚੇ ਬਈ, ਬੱਚੇ ਵੇਟ ਕਰ ਰਹੇ
ਅਸੀਂ ਮੈਨੂੰ ਐ ਦੱਸੋ,
ਆਪ ਦੇ ਕੇ ਆਉਂਗਾ ਜੀ।
ਨੇ ਜੀ।
ਅਸੀਂ ਦੋਸ਼ੀ ਆਂਗੇ?
ਹੁਣ ਗਰੀਬਾਂ ਦੇ ਬੱਚੇ
ਜਿਹੜੇ ਬੱਚੇ
10-10 ਦਿਨ ਅਸੀਂ ਜੇਲ੍ਹ ਕੱਟ
ਅੰਦਰ ਬੈਠੇ ਨੇ, ਇੱਕ
ਬਈ,
ਕੇ ਆਏ, ਉੱਥੋਂ
ਮਿੰਟ,
ਜਿਹੜੇ
ਚੱਕ ਚੱਕ ਕੇ ਸਿੱਟਤੇ ਸਾਨੂੰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ
ਬੱਚੇ ਬੈਠੇ ਨੇ ਜੀ ਅੰਦਰ।
ਅਸੀਂ ਦੋਸ਼ੀ ਆਂਗੇ?
ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਮੈਨੂੰ ਐ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾਂ ਜੀ?
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ। ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ
ਗਰੀਬਾਂ ਦੇ
ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਵੀ ਗੱਲ ਦਾ ਜਵਾਬ ਸਾਡਾ ਸਹੀ ਨਹੀਂ ਦਿੱਤਾ,
ਬੱਚਿਆਂ ਦਾ ਨਾ ਕਰੀਏ ਜੀ ਕੰਮ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਬਹੁਤ ਹੁਣ ਤਾਂ ਬਹੁਤ ਭਾਸ਼ਣ ਹੋ ਗਿਆ।
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਖਿਆਲ ਨਾ ਕਰੀਏ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ
ਕਮਜ਼ੋਰ ਲਿਖ ਕੇ ਦੇ ਦਿਓ ਤੁਸੀਂ ਆਪਣਾ ਕਿੰਨਾ ਕੁ
ਇੱਕ ਆਪਣੇ
ਬਾਈ ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ।
ਕੋਈ ਗੱਲ ਕੋਈ ਗੱਲ
ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ
ਨਹੀਂ,
ਪਤਾ ਕੀ ਗੱਲ ਆ,
ਸਾਡਾ, ਤੁਹਾਡੇ ਨਾਲ
ਦੁਬਾਰਾ ਸੁਣ ਲਓ।
ਮਿਲਦੇ ਹੀ ਰਹਿਣਾ, ਜਿੰਨੀਆਂ ਹੋ ਗਿਆ ਬਹੁਤ ਹੋ
ਸਾਡਾ ਕੋਈ ਮੁਕਾਬਲਾ ਨਹੀਂ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ, ਬਾਈ ਜੀ ਸੁਣ,
ਗਈਆਂ। ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਮੂਹਰੀਆਂ ਚੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ, ਅੱਜ ਤੁਸੀਂ ਉਹ ਕੰਮ ਖਤਮ ਕਰਤਾ।
ਇੱਕ ਮੇਰੀ ਗੱਲ ਸੁਣ ਲਓ, ਇੱਕ
ਓਏ ਬੱਚੇ ਬੈਠੇ ਨੇ
ਤੁਹਾਡੇ ਪਿੰਡ
ਮਿੰਟ ਜੀ,
ਯਾਰ, ਕੋਈ ਗੱਲ ਨਹੀਂ, ਖੜ ਜਾ ਵੀਰੇ,
ਸਾਥੀ ਪੈਸੇ ਪਾਏ ਨੇ
ਇੱਕ ਮਿੰਟ ਬਾਈ ਜੀ,
ਬੱਚੇ ਗਰਮੀ 'ਚ ਬੈਠੇ ਨੇ, ਖੜ ਜਾ,
ਸਭ ਤੋਂ ਵੱਧ।
ਇੱਕ ਮਿੰਟ।
ਗੱਲ ਕਰ ਲੈ,
ਤੁਹਾਨੂੰ 31 ਲੱਖ
ਫੇਰ ਉਹੀ ਤਾਂ ਗੱਲ
ਗੱਲ ਕਰ ਲੈਣ ਦੇ।
ਪਾਤਾ
ਗਰਮੀ
ਜੀ ਬਾ
ਪਿੰਡ 'ਚ, ਆ 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
'ਚ ਬੈਠੇ ਨੇ, ਗਰਮੀ 'ਚ ਬੈਠੇ, ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਕਦੀ ਕੰਮ ਇੱਥੇ ਰੁਪਈਆ ਨਹੀਂ ਦਿੱਤਾ।
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ, ਇਹਨਾਂ ਦੇ ਚੌਂਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸੀਚੇਵਾਲ ਮਾਡਲ ਦੇ ਪੈਸੇ ਤੁਹਾਡੇ ਸਕੂਲ 'ਚ ਆ
ਹੈਗਾ, ਰਹਿਣ
ਪਤਾ ਜਿਹੜੇ ਤੇ
ਰਹੇ ਨੇ,
ਦੋ।
ਤੁਸੀਂ ਕਰ ਰਹੇ ਹੋ
ਸਹੀ ਨੂੰ ਸਹੀ ਕਹਿਣਾ
ਠੀਕ
ਸ਼ਾਬਾਸ਼ੀ ਆ, ਬਹੁਤ
ਸਿੱਖ ਲਓ ਤੁਸੀਂ,
ਹੈ ਨਾ?
ਵਧੀਆ ਗੱਲ ਆ, ਪਰ
ਵਰਦੀ ਪਾਈ ਆ ਤੁਸੀਂ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
'ਚ ਪਾਣੀ ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, 600 ਯੂਨਿਟ ਬਿਜਲੀ ਮੁਫਤ ਆ ਰਹੀ ਆ।
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ
ਬਾਈ,
ਕਿੰਨਾ
ਸਰਕਾਰ।
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ ਬਾਈ।
ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ ਹੁਣ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ
ਗਲਤ ਆ ਜੀ।
ਬਾਈ ਜੀ ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, 3 ਸਾਲ ਹੋ ਗਏ ਸਾਨੂੰ।
ਹੋ ਗਈ ਸੜਕ ਮਨਜ਼ੂਰ?
ਉਹ ਸਰ ਜਦੋਂ ਬਣੇ ਤੇ ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ। ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ,
ਨਹੀਂ ਸਰ,
ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਇੱਕ ਮਿੰਟ ਜੀ, ਇੱਕ ਮਿੰਟ ਜੀ,
ਉਹ ਬਾਈ ਜੀ ਜਦੋਂ ਬਣੂਗਾ ਜਦੋਂ ਮੰਨਾਂ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਉਹ ਖੜ ਜਾ ਬਾਈ, ਖੜ ਜਾ ਯਾਰ, ਕਰਨ ਦੇ
ਇੱਕ ਮਿੰਟ ਜੀ, ਇੱਕ ਮਿੰਟ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ
ਯਾਰ ਤੇਜਿੰਦਰ, ਕਰਨ ਦੇ ਗੱਲ
ਇੱਕ ਮਿੰਟ ਬਾਈ ਜੀ, ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਬਾਈ, ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ ਬਗਾਨੇ ਨਹੀਂ ਹੈਗੇ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਇੱਕ ਮਿੰਟ, ਵਿਧਾਨ ਸਭਾ 'ਤੇ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਸ਼ਾਂਤ ਰੱਖੋ।
ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, 26 ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, 26 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ, 3 ਸਾਲ ਹੋ ਗਏ ਬਾਈ ਵੇਟ ਕਰਦੇ ਨੂੰ ਸਾਨੂੰ।
ਦੇਖੋ ਇੱਕ ਮਿੰਟ ਜੀ, ਇੱਕ ਮਿੰਟ,
26 ਸੜਕਾਂ ਨਵੀਆਂ ਬਣ ਰਹੀਆਂ ਨੇ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ
ਇੱਕ ਮਿੰਟ, ਇੱਕ ਮਿੰਟ,
ਤੇਰੇ ਘਰੇ ਆ ਜੀਏ।
ਡਾਕੂਮੈਂਟ, ਇੱਕ ਮਿੰਟ,
ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ,
ਹੁਣ ਬੱਚੇ ਦੇਖਦੇ ਆਪਾਂ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ, ਕਰਦੀ ਹੈ ਜ਼ਿੰਮੇਵਾਰੀ ਲੈਣੀ ਜੀ,
ਕਰੂ,
ਬਾਈ ਜੀ,
ਪਰ ਤੁਸੀਂ
ਜ਼ਿੰਮੇਵਾਰੀ ਲੈਂਦੇ ਹੋ?
ਹੱਦ ਹੋ ਗਈ।
ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ ਤਾਂ
ਤੁਸੀਂ ਕਿਸਾਨ। ਨਹੀਂ ਨਹੀਂ ਨਹੀਂ, ਤੁਹਾਡਾ ਰਵੱਈਆ ਬਾਈ, ਜਿਹੜਾ
ਤੁਸੀਂ ਦਫ਼ਤਰ ਆ ਜਾਓ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ,
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਇੱਕ ਮਿੰਟ,
ਗਲਤ ਗੱਲ ਆ ਗਈ ਇਹ ਜੀ।
ਬਿਲਕੁਲ ਗਲਤ ਆ ਬਾਈ।
ਮੇਰੇ ਕੋਲ, ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਨਹੀਂ ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਹੈ ਕਿ
ਬਾਈ ਜੀ।
ਇਸ਼ਾਰੇ ਤੇ,
ਮਿਲਾਂਗੇ ਨਾ ਤੁਸੀਂ ਆਉਣਾ ਨਾ
ਇਹ ਦੇਖੋ,
ਸੈਂਟਰ
ਅਸੀਂ ਆਉਣਾ,
ਆਪਾਂ ਟੂ ਫੇਸ
ਦੇ ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਇਆ ਜੀ।
ਪਰ ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਕੋਲ ਦੱਸੋ।
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਕਿ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ,
ਨਾ ਜੀ ਨਾ, ਮੇਰੀ
ਕਿ ਆਪਾਂ
ਸਾਡੇ ਸਵਾਲ ਹੈਗੇ
ਨਾ ਜੀ ਨਾ,
ਗੱਲਾਂ ਕਰਕੇ ਸਾਰਨਾ ਜੀ।
ਘਰੇ ਮਿਲਾਉਣ ਵਾਲੀ ਤਾਂ
ਅਸੀਂ
ਤੁਸੀਂ ਐਸਐਮਐਸ ਵੀ ਦਿਖਾ ਦਿਓ।
ਕੋਈ ਗੱਲ ਨਹੀਂ। ਨਹੀਂ ਨਹੀਂ ਸਰ,
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਦੱਸੋ ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਦਿੱਤਾ ਹੋਇਆ
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ, ਰਿਕਾਰਡਿੰਗਾਂ ਹੋ ਹੀ ਰਹੀਆਂ ਨੇ
ਆਨਲਾਈਨ
ਸਰਕਾਰ ਕਰੂ, ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ ਜੀ।
ਬਾਈ ਜੀ, ਸ਼ੁਭ ਕਰਨ ਤੇ ਗੋਲੀ ਮਾਰੀ ਆ ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ, 1.25 ਸਾਲ ਹੋ ਗਏ।
ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ,
ਉਹ ਉੱਥੋਂ ਦਾ ਇਸ਼ੂ ਆ ਭਾਜੀ, ਉਹ ਭਾਜੀ ਉਹ ਵੱਖਰਾ ਇਸ਼ੂ ਆ
ਇੱਕ ਮਿੰਟ ਜੀ, ਨਾ ਜੀ ਨਾ,
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ, ਰਾਤ ਨੂੰ।
ਵੱਖਰਾ ਇਸ਼ੂ ਆ ਭਾਈ,
ਸਾਡੇ ਮੋਰਚੇ 'ਚ ਹੋਇਆ ਜੀ ਉਹ।
ਇਸ਼ੂ ਵੱਖਰਾ ਕਿੱਥੇ ਹੋ ਗਿਆ?
ਉਹ ਭਾਜੀ ਵੱਖਰਾ ਇਸ਼ੂ ਆ ਜੀ।
ਉਹ ਬਾਈ ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ,
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਲਓ,
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ
ਕਿੱਥੇ ਵੀ
ਇੱਕ ਸਵਾਲ ਆ ਜੀ।
ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ,
ਸਾਡਾ ਆਪਦਾ ਇੱਕ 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 ਕਾਰਵਾਈ ਨਹੀਂ ਹੋਈ, 1.5 ਸਾਲ ਹੋ ਗਏ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ, ਕੋਈ ਨਹੀਂ ਆਇਆ ਬਾਈ ਜੀ।
ਸਾਨੂੰ ਯਾਦ ਆ 21 ਫਰਵਰੀ 2024 ਦਾ ਤੱਕ
ਉਹ ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪਦੀ ਨੇ ਯਾਰ, ਗੱਲ ਇਹ ਕਰ ਰਹੇ ਹਾਂ।
ਹਾਂਜੀ ਹਾਂਜੀ, ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ ਮਾਰੀ ਗਈ ਇੱਥੇ।
ਅੱਜ ਤੱਕ ਇੱਕ ਵੀ ਬਾਈ ਹੱਲ ਨਹੀਂ ਹੋਇਆ।
ਲਾਸਟ ਸਵਾਲ ਆ ਜੀ, ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਸੁਣੋ
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਹੁਣ ਸੁਣ ਲਓ ਹੁਣ।
ਸਵਾਲ, ਸਵਾਲ ਸੁਣ ਜੋ, ਇੱਕ ਲਾਸਟ ਸਵਾਲ ਸੁਣਿਓ। ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਹੋਊ, ਕਿਸਾਨੀ ਦੀ ਹੋਊ।
ਬਾਈ ਜੀ, ਬਾਈ ਜੀ, ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ।